ਜਪ ਕੀਤੇ, ਬੜੇ ਮੰਤਰ ਜਪੇ, ਕਿਆ ਤਪ, ਬੜੇ ਕਸ਼ਟ ਕੀਤੇ। ਤਪ ਹੁੰਦਾ ਹੈ ਸਰੀਰ ਨੂੰ ਕਸ਼ਟ ਦੇਣਾ। ਅੱਤ ਦੀ ਗਰਮੀ ਵਿੱਚ ਅੱਗ ਬਾਲ ਕੇ ਬੰਨੇ ਬਹਿਣਾ, ਅੱਤ ਦੀ ਸਰਦੀ ਵਿੱਚ ਠੰਡਿਆਂ ਪਾਣੀਆਂ 'ਚ ਖਲੋਣਾ, ਇਹ ਇਹ ਆਪਣੇ ਆਪ ਨੂੰ ਕਸ਼ਟ ਦੇਣਾ, ਇਹਨੂੰ ਤਪ ਕਹਿੰਦੇ ਨੇ। ਕਿਆ ਜਪ, ਕਿਆ ਤਪ, ਕਿਆ ਬ੍ਰਤ। ਬ੍ਰਤ ਕਹਿੰਦੇ ਨੇ ਜਿਵੇਂ ਭੁੱਖ ਲੱਗੀ, ਹੁਣ ਜਦੋਂ ਬੰਦੇ ਨੇ ਵਰਤ ਰੱਖਿਆ ਹੁੰਦਾ, ਭੁੱਖ ਤੇ ਲੱਗਦੀ ਹੈ, ਪਰ ਉਹ ਹੱਠ ਕਰਕੇ ਵਰਤ ਰੱਖਦਾ ਜਾਂ ਵਰਤ ਰੱਖਦੀ ਹੈ। ਉਹ ਕਾਹਦੇ ਲਈ ਰੱਖਦਾ? ਕਈ ਤਾਂ ਆ ਜਿਹੜੀਆਂ ਕਰਵਾ ਚੌਥ ਦਾ ਵਰਤ ਬੀਬੀਆਂ ਰੱਖਦੀਆਂ ਪਤੀ ਦੀ ਲੰਬੀ ਉਮਰ ਲਈ, ਕਈ ਰੱਬ ਦੇ ਨਾਂ ਤੇ ਵੀ, ਦੇਵੀ ਦੇਵਤਿਆਂ ਦੇ ਨਾਂ ਤੇ ਵੀ ਵਰਤ ਰੱਖਦੇ ਆ। ਆ ਮੰਗਲਵਾਰ ਦਾ ਵਰਤ, ਆ ਸ਼ੁੱਕਰਵਾਰ ਦਾ ਵਰਤ, ਆ ਫਲਾਣੇ ਭਗਵਾਨ ਦੇ ਨਾਂ ਤੇ ਵਰਤ। ਅੱਛਾ, ਐਸਾ ਨਹੀਂ ਵੀ ਵਰਤ ਰੱਖਣ ਵਾਲੇ ਨੂੰ ਭੁੱਖ ਨਹੀਂ ਲੱਗੀ, ਭੁੱਖ ਤਾਂ ਲੱਗੀ ਹੁੰਦੀ ਹੈ ਉਹਦੇ ਲਾਗੇ, ਜਦੋਂ ਬਾਕੀ ਲੋਕੀ ਚੀਜ਼ਾਂ ਖਾਂਦੇ ਆ, ਦਿਲ ਉਹਦਾ ਵੀ ਕਰਦਾ, ਪਰ ਉਹ ਕੀ ਕਹਿੰਦਾ? ਜੇ ਮੈਂ ਅੱਜ ਭੁੱਖਾ ਰਹਿ ਗਿਆ ਤੇ ਮੇਰੇ ਭਗਵਾਨ ਜੀ ਮੇਰੇ ਤੇ ਬੜੇ, ਬੋਲੋ ਜੀ, ਖੁਸ਼ ਹੋਣਗੇ। ਇਦਾਂ ਦੇ ਪਖੰਡ ਨੂੰ ਸਿੱਖੀ 'ਚ ਕੋਈ ਥਾਂ ਨਹੀਂ। ਜੇ ਕੋਈ ਬੀਬੀ ਭੁੱਖੀ ਰਹਿ ਕੇ ਭਰਮ ਪਾਲੇ ਵੀ ਇਹਦੇ ਨਾਲ ਪਰੇ ਪਤੀ ਦੀ ਲੰਬੀ ਉਮਰ ਹੋਏਗੀ, ਇਹਨੂੰ ਗੁਰਮਤਿ ਨੇ ਮੁੱਢੋਂ ਨਕਾਰਿਆ। ਛੋਡੇ ਅੰਨ, ਸਾਰੇ ਬੋਲੋ, ਛੋਡੇ ਅੰਨ ਕਰੈ ਪਖੰਡ, ਅੱਗੇ ਬੋਲੋ, ਨਾ ਉਹ ਸੁਹਾਗਣ। ਹੁਣ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ ਵੀ ਜੇ ਕੋਈ ਅੰਨ ਛੱਡ ਕੇ ਪਖੰਡ ਕਰਦਾ। ਹੁਣ ਹੁਣ ਜੇ ਕੋਈ ਇਹ ਸ਼ਬਦ ਕੋਈ ਗ੍ਰੰਥੀ ਬੋਲ ਦੇਵੇ, ਕੋਈ ਪ੍ਰਚਾਰਕ ਬੋਲ ਦੇਵੇ, ਤੇ ਸਾਡੇ ਕਈ ਗੁੱਸਾ ਕਰਦੇ, ਬੀਬੀਆਂ ਵੀ, ਵੀ ਇਹ ਗੱਲ ਕਿਉਂ ਬੋਲੀ, ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਹੁਣ ਸਮੱਸਿਆ ਇਹ ਆ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਤਤ ਸਾਰ ਹੈ, ਉਪਦੇਸ਼ ਹੈ, ਜੇ ਤੁਸੀਂ ਉਹਨੂੰ ਧਿਆਨ ਨਾਲ ਸੁਣੋਗੇ, ਸਮਝੋਗੇ, ਸਾਡੇ ਸਮਾਜ ਵਿੱਚੋਂ ਹੌਲੀ ਹੌਲੀ, ਪਰ ਸਿੱਖ ਅੰਦਰੋਂ ਇੰਨਾ ਸਿਆਣਾ ਹੈ।